ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਇੰਟਰਨੈਸ਼ਨਲ ਸੰਤ ਸਮਾਜ ਸੇਵਾ ਦਲ ਦੇ ਮੁੱਖ ਸੇਵਾਦਾਰ ਸੰਤ ਰੇਨ ਬਾਬਾ ਲਖਵੀਰ ਸਿੰਘ ਜੀ ਖਾਲਸਾ ਲਲੌਡਾ ਸਾਹਿਬ ਵਾਲੇ। ਸੋ ਅੱਜ ਸਾਡੇ ਲਲੌਡਾ ਸਾਹਿਬ ਵਿਖੇ ਦਾਸ ਦੇ ਸਥਾਨ ਤੇ ਸੰਤ ਬਾਬਾ ਗੁਰਸਰਨ ਸਿੰਘ ਜੀ ਦੋਦਰ ਵਾਲੇ ਪਹੁੰਚੇ ਆ ਔਰ ਬਾਬਾ ਨਾਜਰ ਸਿੰਘ ਜੀ ਦਬਲਾਨ ਵਾਲੇ ਪਹੁੰਚੇ ਨੇ, ਜਥਿਆਂ ਸਮੇਤ ਪਹੁੰਚੇ ਆ। ਸੋ ਅਸੀਂ ਇੱਕ ਬੇਨਤੀ ਕਰਨ ਲੱਗੇ ਆ ਗ੍ਰੰਥੀ ਸਿੰਘ ਦੇ ਪਰਥਾਏ, ਗ੍ਰੰਥੀ ਸਿੰਘ ਦੇ ਪਰਥਾਏ, ਜੋ ਗ੍ਰੰਥੀ ਸਿੰਘ ਪਿੰਡ ਜਖਲਾਂ ਵਿਖੇ ਡਿਊਟੀ ਕਰਦੇ ਹਨ ਇਹ, ਔਰ ਬਾਬਾ ਮਲਕੀਤ ਸਿੰਘ ਜੀ ਹੇੜੀਕੇ, ਉਹਨਾਂ ਦੀ ਫੋਟੋ ਵੀ ਆਪਾਂ ਵੀਡੀਓ ਦੇ ਨਾਲ ਲਾਵਾਂਗੇ। ਬਾਬਾ ਮਲਕੀਤ ਸਿੰਘ ਜੀ ਹੇੜੀਕੇ ਗ੍ਰੰਥੀ ਸਿੰਘ ਦੀ ਡਿਊਟੀ ਪਿੰਡ ਜਖਲਾਂ ਕਰਦੇ ਸੀ। ਇਹਨਾਂ ਨੂੰ ਸਰੀਰਕ ਪ੍ਰੋਬਲਮ ਆ ਗਈ। ਹੁਣ ਤੱਕ 7 ਕੁ ਲੱਖ ਰੁਪਈਆ ਉਹਨਾਂ ਦਾ ਲੱਗ ਚੁੱਕਿਆ ਹੈ। ਹਜੇ ਵੀ ਹਸਪੀਟਲ ਦੇ ਵਿੱਚ ਦਾਖਲ ਨੇ। ਮੈਂ ਸੰਤਾਂ ਮਹਾਂਪੁਰਖਾਂ ਨੂੰ, ਸ਼੍ਰੋਮਣੀ ਕਮੇਟੀ ਨੂੰ, ਗੁਰਸਿੱਖਾਂ ਨੂੰ, ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਥੋੜ੍ਹਾ ਥੋੜ੍ਹਾ ਯੋਗਦਾਨ ਆਪਾਂ ਨੇ ਸਾਰਿਆਂ ਨੇ ਹੀ ਪਾਉਣਾ। ਉਹਨਾਂ ਦਾ ਜੋ ਗੂਗਲ ਪੇ ਨੰਬਰ ਆ, ਉਹ ਵੀ ਆਪਾਂ ਤੁਹਾਨੂੰ ਦੱਸਾਂਗੇ। ਸੋ ਉਹਨਾਂ ਦਾ ਜਿਹੜਾ ਗੂਗਲ ਪੇ ਨੰਬਰ ਹੈ 98771, 98771 57392, 57392। ਦੁਬਾਰਾ ਫੇਰ ਚੈੱਕ ਕਰ ਲਓ ਜੀ, 98771 57392। ਇਹ ਉਹਨਾਂ ਦਾ ਗੂਗਲ ਨੰਬਰ ਹੈ। ਸਾਨੂੰ ਪੈਸੇ ਦੇਣ ਦੀ ਲੋੜ ਨਹੀਂ ਹੈ ਤੇ ਸਿੱਧਾ ਉਹਨਾਂ ਦੇ ਅਕਾਊਂਟ ਦੇ ਵਿੱਚ ਪਾਓ। ਉਹਨਾਂ ਦੇ ਹੁਣ ਥੈਰੇਪੀ ਹੋਣੀ ਆ ਤੇ ਹਸਪੀਟਲ ਦੇ ਵਿੱਚ ਦਾਖਲ ਹੋਏ ਹੋਏ ਨੇ ਤੇ ਸਾਰੀਆਂ ਫੋਟੋਆਂ ਨਾਲ ਲਾਵਾਂਗੇ। ਤੇ ਦੂਜਾ ਨੰਬਰ ਉਹਨਾਂ ਦਾ ਜਿਹੜਾ ਗੂਗਲ ਪੇ ਦਾ 98771, 98771 14091। ਇਹ ਦੋਨੇ ਉਹਨਾਂ ਦੇ ਨੰਬਰ ਨੇ। ਸੋ ਜ਼ਰੂਰ ਕਿਰਪਾ ਕਰਿਓ, ਉਹ ਹਸਪੀਟਲ ਦੇ ਵਿੱਚ ਦਾਖਲ ਨੇ। 7 ਲੱਖ ਰੁਪਈਆ ਹੁਣ ਤੱਕ ਲੱਗ ਚੁੱਕਿਆ, ਕਈ ਸਰਜਰੀਆਂ ਹੋ ਗਈਆਂ ਨੇ ਤੇ ਹਜੇ ਥੈਰੇਪੀ ਹੋਣੀ ਆ, 1.5-2 ਲੱਖ ਰੁਪਏ ਦੀ ਹੋਰ ਲੋੜ ਆ। ਸੋ ਗੁਰੂ ਕੇ ਵਜ਼ੀਰ ਨੇ, ਸਾਰਿਆਂ ਨੂੰ ਬੇਨਤੀ ਕਰਾਂਗਾ ਮੈਂ, ਥੋੜ੍ਹੀ ਥੋੜ੍ਹੀ ਮਾਇਆ, ਕੋਈ 200, ਕੋਈ 500, ਕੋਈ 1000, ਜਿੰਨਾ ਕੁ ਵੀ ਹੋ ਸਕਦਾ, ਇਸ ਗੂਗਲ ਪੇ ਨੰਬਰ ਦੇ ਵਿੱਚ ਜ਼ਰੂਰ ਮਾਇਆ ਉਹਨਾਂ ਦੇ ਕੋਲ ਭੇਜੋ। ਇਹ ਨੰਬਰ ਉਹਨਾਂ ਦੀ ਆ, ਬਾਬਾ ਮਲਕੀਤ ਸਿੰਘ ਜੀ ਹੇੜੀਕੇ, ਉਹਨਾਂ ਦੀ ਨੰਬਰ ਆ। ਸੋ ਇਹ ਬੇਨਤੀ ਪ੍ਰਵਾਨ ਕਰਨੀ ਜੀ। ਫਿਰ ਮੈਂ ਦੁਬਾਰਾ ਬੇਨਤੀ ਕਰਾਂਗਾ, ਗੁਰੂ ਕਾ ਵਜ਼ੀਰ ਬਾਬਾ ਮਲਕੀਤ ਸਿੰਘ ਹੇੜੀਕੇ, ਪਿੰਡ ਜਖਲਾਂ, ਇਹ ਡਿਊਟੀ ਕਰਦੇ ਸਨ ਤੇ ਅਚਾਨਕ ਸਰੀਰ ਦੇ ਵਿੱਚ ਇਹੋ ਜਿਹੀ ਬਿਮਾਰੀਆਂ ਪੈਦਾ ਹੋ ਗਈਆਂ। ਸੋ ਕਿਰਪਾ ਕਰਕੇ 7 ਲੱਖ ਰੁਪਈਆ ਹੁਣ ਤੱਕ ਲੱਗ ਚੁੱਕਿਆ। ਕਿਰਪਾ ਕਰਕੇ ਜਿਹੜੇ ਉਹਨਾਂ ਦੇ ਨੰਬਰ ਬੋਲੇ ਗਏ ਨੇ, ਗੂਗਲ ਨੰਬਰ, ਉਹਦੇ ਵਿੱਚ ਆਪੋ ਆਪਣੇ ਹਿਸਾਬ ਦੇ ਨਾਲ ਕੋਈ 200, ਕੋਈ 500, ਕੋਈ 1000, ਜਿੰਨਾ ਕੁ ਵੀ ਹੋ ਸਕਦਾ, ਦੇਸਾਂ ਵਿਦੇਸਾਂ ਵਿੱਚ ਬੈਠੀਆਂ ਸੰਗਤਾਂ ਨੂੰ ਇਹ ਬੇਨਤੀ ਹੈ, ਇਹ ਨੰਬਰ ਸਿੱਧਾ ਉਹਨਾਂ ਦਾ ਤੇ ਉਹਨਾਂ ਦੇ ਨਾਲ ਤੁਸੀਂ ਸੰਪਰਕ ਵੀ ਕਰ ਸਕਦੇ ਹੋ। ਉਹਨਾਂ ਦੇ ਜ਼ਰੂਰ ਕਿਰਪਾ ਕਰਕੇ ਉਹਨਾਂ ਦੀ ਸੇਵਾ ਲਈ, ਉਹਨਾਂ ਦੇ ਸਰੀਰਕ ਦਵਾਈਆਂ ਬੂਟੀਆਂ ਲਈ, ਆਪਰੇਸ਼ਨ ਲਈ ਇਹ ਮਦਦ ਜ਼ਰੂਰ ਕਰਿਓ ਜੀ। ਇਹ ਮੇਰੇ ਵੱਲੋਂ ਬੇਨਤੀ ਆ, ਬਾਬਾ ਗੁਰਸ਼ਰਨ ਸਿੰਘ ਜੀ ਦੁੱਧਰ ਵਾਲਿਆਂ ਵੱਲੋਂ ਔਰ ਬਾਬਾ ਨਾਜ਼ਰ ਸਿੰਘ ਜੀ ਦਬਲਾਣ ਵਾਲਿਆਂ ਵੱਲੋਂ। ਸੋ ਸਾਡੇ ਸਾਰਿਆਂ ਵੱਲੋਂ ਸਿੱਖ ਪੰਥ ਨੂੰ ਸਾਰੇ ਜਿੱਥੇ ਜਿੱਥੇ ਵੀਡੀਓ ਜਾਏਗੀ ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਜ਼ਰੂਰ ਕਰ ਦਿਓ, ਕੋਈ ਨਾ ਕੋਈ ਕਿਸੇ ਤਰ੍ਹਾਂ ਭਲਾ ਹੋ ਜਾਏ ਜੀ। ਇੰਨੀ ਕੁ ਬੇਨਤੀ ਨੇ ਸਾਡੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।